ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਤੇ ਮੇਰੇ ਵੱਲੋਂ ਤੁਹਾਡਾ ਸਭ ਦਾ ਸਵਾਗਤ ਆ। ਮੈਂ ਤੁਹਾਡਾ ਆਪਣਾ ਛੋਟਾ ਵੀਰ, ਤੇ ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਹਾਂ ਸ਼ੁਰੂ। ਤੇ ਬਾਹਰ ਮੌਸਮ ਹੈਗਾ ਪੂਰਾ ਚਿਲਡ। ਹਾਂਜੀ ਮਿੱਤਰੋ, ਬਰੀਕ ਬਰੀਕ ਕਣੀਆਂ ਪੈ ਰਹੀਆਂ ਵਾ ਤੇ ਮੌਸਮ ਪੂਰਾ ਚਿਲਡ ਹੋਇਆ ਪਿਆ ਵਾ। ਤੇ ਦੇਖੋ ਕਿੰਨਾ ਰਿਵਿਊ ਕਿੰਨਾ ਘੈਂਟ ਆ। ਤੇ ਬੁਲਟ ਏਜੰਸੀ ਜਾਣਾ ਸੀ ਆਪਾਂ ਨੂੰ, ਥੋੜਾ ਜਿਹਾ ਕੰਮ ਸੀ ਤੇ ਮੌਸਮ ਖਰਾਬ ਹੋਣ ਕਰਕੇ ਜਾਇਆ ਨਹੀਂ ਗਿਆ। ਤੇ ਇੱਧਰ ਖੜਾ ਆਪਣਾ ਬੁਲਟ, ਇੱਕ ਆ ਝੋਟਾ ਖੜਾ ਤੇ ਇੱਕ ਖੜਾ ਇੱਧਰ। ਹਾਂ, ਬਾਹਰ ਆ ਚੁੱਕੇ ਆ ਤੇ ਗਲੀ 'ਚ ਮਾਹੌਲ ਮਾਲ ਦੇਖ ਲਓ, ਸੋਹਣੇ ਮੁੰਡੇ। ਤੇ ਆਹ ਤਾਂ ਸਾਡਾ ਨੀਗਰੋ ਆ। ਤੇ ਮੌਸਮ ਹੋ ਗਿਆ ਥੋੜਾ ਜਿਹਾ ਸਾਫ਼, ਠੰਡ ਬਹੁਤ ਲੱਗੀ ਜਾਂਦੀ ਪਰ ਹਵਾ ਠੰਡੀ ਠੰਡੀ ਚੱਲਦੀ ਪਈ ਆ। ਹੋਰ ਠੀਕ ਆ? ਕੱਪੜੇ ਅਰੇਂਜਮੈਂਟ ਸਾਡੇ ਡਾਕਟਰ ਵੀਰਾ।
ਉਹ ਭਜਾਤੇ ਇਹਨਾਂ ਨੇ।
ਇੱਕ ਜਿਹੜਾ ਚਿੜੀ ਰਹਿੰਦੇ ਉਹ ਭਜਾਤੇ ਆ ਤੇ ਹੁਣ ਹੋਰ ਤਾਂ ਤਾੜਨ ਲਈ ਤਿੰਨ ਪਲਾਟ ਚਿੜੀਆਂ ਵਾਸਤੇ ਹੋਰ ਘੱਟ ਤੇ ਗਧੇ ਜਿੱਡਾ ਹੋ ਗਿਆ ਜੀ, ਬੱਚੇ ਦੀ ਅਜੀਬ ਚਲਾਈ ਜਾਂਦਾ।
ਸਾਨੂੰ ਵੀਰੇ ਗੱਡੀ ਨਹੀਂ ਪਸੰਦ।
ਇਹਦਾ ਫੋਨ ਖੋਹਣ ਵਾਲਾ, ਸੱਚੀ ਗੱਲ ਆ। ਇਹ ਚੌਵੀ ਘੰਟੇ ਸਹੇਲੀਆਂ ਨਹੀਂ ਲੱਗਾ ਰਹਿੰਦਾ। ਹੁਣ ਹੈਂਡ ਫ੍ਰੀ ਕਰਕੇ ਵਿਖਾ ਕਹਿੰਦਾ ਫੋਨ। ਕਰ ਹੈਂਡ ਫ੍ਰੀ, ਕਰ ਕਰ ਹੈਂਡ ਫ੍ਰੀ। ਕਿਹਦਾ ਫੋਨ? ਕਰ ਕਰ ਹੈਂਡ ਫ੍ਰੀ ਕਰ। ਕਿਹਦਾ ਫੋਨ? ਹੈਂਡ ਫ੍ਰੀ ਕਰਕੇ ਦਿਖਾ ਕਿਹੜੀ ਆ।
ਉਹ ਫਰੈਂਡ ਆ ਯਾਰ।
ਐਵੇਂ ਕਿਵੇਂ ਫਰੈਂਡ ਆ?
शक्तिमान शक्तिमान है हम, तुमको क्या जाने मन, हम शक्तिमान है जाने मन। M M M brown boy.
ਆ ਗਿਆ ਕਾਫੀ। ਤੇ ਆਪਾਂ ਨੂੰ ਕੀਤਾ ਸੀ ਪਾਪਾ ਨੇ ਫੋਨ, ਕਹਿੰਦੇ ਕਿ ਡੰਗਰ ਲੱਗੇ ਆ ਪੱਠਿਆਂ 'ਚ ਤੇ ਖੇਤ ਨੂੰ ਆਓ। ਤੇ ਆਪਾਂ ਪਹੁੰਚਣ ਵਾਲੇ ਆ ਖੇਤ ਤੇ ਉਹ ਸ਼ਾਇਦ ਘਰ ਦੇ ਵੀ ਖੜੇ ਉੱਥੇ। ਤਰੋ ਸਾਹ ਲਾਲੇ ਅੱਗੇ ਸਾਹ ਪਿਆ ਚੜਿਆ ਅਰਨ ਨੂੰ ਵੀ, ਇੱਧਰ ਰੋਹਿਤ ਨੂੰ ਵੀ, ਇਧਰੋਂ ਇੱਧਰ ਸਰਦਾਰ ਵੀ ਨਾਲ ਮਗਰ ਲੱਗੇ ਸੀ ਸਾਨਾਂ ਦੇ ਵੇਰ ਦੇ ਅੱਗੋਂ ਸਾਲੇ। ਸੋ ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਤੇ ਆਪਾਂ ਅੱਜ ਜਾਣਾ ਵਾ ਸੁਖਮਨ ਦੀ ਐਡਮਿਸ਼ਨ ਕਰਾਉਣ ਤੇ ਆਉਂਦੇ ਜਾਵਾਂਗੇ ਸਕੂਲੇ ਤੇ ਉਹਦੀ ਕਰਾਵਾਂਗੇ ਐਡਮਿਸ਼ਨ। ਤੇ ਆਪਾਂ ਕਰਦੇ ਪਏ ਉਹਦੀ ਵੇਟ ਤੇ ਉਹ ਅਜੇ ਆਇਆ ਨਹੀਂ, ਤੇ ਜਦੋਂ ਵੀ ਆਉਂਦਾ ਚੱਲਦੇ ਆ ਫਿਰ ਸਕੂਲੇ। ਉਹ ਵੀ ਸੁਖਮਨ ਆਪਣਾ ਆ ਗਿਆ ਤੇ ਆਪਾਂ ਚੱਲਦੇ ਹੁਣ ਸਕੂਲ ਨੂੰ ਤੇ ਮਿਲਦੇ ਆ ਤੁਹਾਨੂੰ ਸਕੂਲੇ। ਹਾਂ, ਤੇ ਹੁਣ ਜਾਂਦੇ ਆ ਸੁਖਮਨ ਦੇ ਸਕੂਲ ਹੈ। ਮਿੱਤਰੋ, ਬਾਈਪਾਸ।
ਤੇ ਆ ਗਿਆ ਤੇ ਸੁਖਮਨ ਚਲਾਈ ਜਾਂਦਾ ਬਾਈਕ ਤੇ ਸਿੱਧਾ ਹੀ। ਸੋ ਹਾਂਜੀ, ਹਾਂ, ਆਪਾਂ ਪਹੁੰਚ ਗਏ ਹਾਂ ਸਕੂਲੇ ਤੇ ਚਲੋ ਮਿਲਦੇ ਹਾਂ ਜਾ ਕੇ ਟੀਚਰਾਂ ਨੂੰ।
ਅੰਦਰ ਹੀ।
ਤੇ ਇੱਥੇ ਅਸੀਂ ਵੀ ਇੱਥੇ ਹੀ ਪੜ੍ਹਿਆ, ਮੈਂ ਖੁਦ ਵੀ ਇੱਥੇ ਪੜ੍ਹਿਆ ਜੀ। ਅਸੀਂ ਪਹੁੰਚ ਗਏ ਸੀ ਸਕੂਲੇ ਤੇ ਮੈਡਮ ਕਲਾਸ ਲਾ ਕੇ ਬੈਠੇ ਆ ਤੇ ਉਹ ਕਹਿੰਦੇ ਕਿ ਵੇਟ ਕਰੋ, ਬੈਠੋ। ਤੇ ਵੇਟ ਵੇਟ ਹੀ ਬੈਠੇ, ਵੇਟ ਕਰੀ ਜਾਂਦੇ ਮੈਡਮਾਂ ਦੀ। ਸੋ ਹਾਂਜੀ ਮਿੱਤਰੋ, ਸੁਖਮਨ ਦੇ ਐਡਮਿਸ਼ਨ ਦੀ ਗੱਲਬਾਤ ਹੋ ਗਈ ਤੇ ਆਪਾਂ ਹੁਣ ਇੱਥੋਂ ਚੱਲਦੇ ਹਾਂ। ਐਡਮਿਸ਼ਨ ਕਰਾਵਾਂ ਕਰਾਵਾਂਗੇ ਆਪਾਂ ਪਰਸੋਂ ਸੋਮਵਾਰ ਗਈ ਨਾ, ਤੇ ਸਰਟੀਫਿਕੇਟ ਲਿਆਉਣਾ ਇੱਕ ਕਟਵਾ ਕੇ ਤੇ ਕੁਛ ਹੋਰ ਪ੍ਰੂਫ ਚਾਹੀਦੇ ਆ ਤੇ ਫਿਰ ਆਉਂਦੇ ਆ, ਮਿਲਦੇ ਆ ਤੁਹਾਨੂੰ ਪਰਸੋਂ ਫਿਰ ਸਕੂਲੋਂ। ਤੇ ਆਪਾਂ ਪਾਉਣਾ ਵਾ ਹੁਣ ਤੇਲ, ਤੇ ਤੇਲ ਪਵਾ ਕੇ ਚੱਲਦੇ ਆ ਫਿਰ ਹੁਣ ਘਰ ਨੂੰ। ਆਪਾਂ ਆ ਗਏ ਆ ਪੰਪ ਤੇ, ਤੇ ਹੁਣ ਆਪਾਂ ਪਾਉਂਦੇ ਆ ਹੋਰ ਵਾਲਾ ਤੇਲ। ਤੇ ਆਪਣਾ ਯਾਰ ਮਿਲ ਗਿਆ ਜੁੰਡੀ ਦਾ, ਆ ਬੈਠਾ ਹੀ। ਜਾਨ ਕਿੱਦਾਂ?
ਵਧੀਆ ਜਾਨ।
ਹੋਰ ਠੀਕ ਠਾਕ? ਹਾਂਜੀ, ਤੇਲ ਪਵਾ ਲਿਆ ਤੇ ਆਪਾਂ ਚੱਲ ਪਏ ਆ ਪੰਪ ਤੋਂ ਤੇ ਚੜ ਗਏ ਰੋਡ ਤੇ। ਹੁਣ ਆਪਾਂ ਪਹੁੰਚ ਗਏ ਆ ਜੀਰੇ ਤੇ ਆਪਾਂ ਲੈ ਕੇ ਦੇਣਾ ਵਾ ਮੁੰਡੇ ਨੂੰ ਫੋਨ। ਮੁੰਡੇ ਨੇ ਕਰਨਾ ਵਾ ਸੁਖਮਨ ਨੇ ਆਪਣੇ ਨੇ ਫੋਨ ਚੇਂਜ। ਤੇ ਹੁਣ ਆਪਾਂ ਚੱਲਦੇ ਆ ਆਪਾਂ ਚੱਲਦੇ ਆ ਮੋਬਾਈਲਾਂ ਵਾਲੀ ਦੁਕਾਨ ਤੇ। ਤੇ ਆਪਾਂ ਪਹੁੰਚ ਗਏ ਹਾਂ ਫਾਈਨਲੀ ਮੋਬਾਈਲਾਂ ਵਾਲੀ ਦੁਕਾਨ ਤੇ ਤੇ ਚੱਲਦੇ ਆ ਅੰਦਰ ਤੇ ਲੈਨੇ ਆ ਫੋਨ। ਫੋਨ ਫੋਨ ਹੀ ਫੋਨ ਪਿਆ ਭਾਜੀ ਕੋਲ। ਆਓ ਤੇ ਮੋਬਾਈਲ ਵਿਜ਼ਿਟ ਕਰੋ, ਭਾਜੀ ਕੋਲ ਵਾਧੂ ਫੋਨ ਪਏ ਆ, ਆਈਫੋਨ ਵੀ ਬਥੇਰੇ ਆ। ਆਪਾਂ ਨੂੰ ਮੋਬਾਈਲ ਉੱਥੋਂ ਨਹੀਂ ਪਸੰਦ ਆਇਆ ਤੇ ਆਪਾਂ ਹੁਣ ਚੱਲਦੇ ਆ ਕਿਸੇ ਹੋਰ ਦੁਕਾਨ ਤੇ, ਉੱਥੋਂ ਫੋਨ। ਲਓ ਵੀ ਮਿੱਤਰੋ, ਘੁੰਮ ਘੁਮਾ ਕੇ ਚੱਲੇ ਆ ਘਰ ਨੂੰ, ਨਹੀਂ ਗੱਲ ਬਣੀ ਤੇ ਅਸੀਂ ਮੁੜ ਪਏ ਹੁਣ ਘਰ ਨੂੰ ਤੇ ਜਾਂਦੇ ਆ ਘਰੇ। ਸੋ ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਤੇ ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਖਤਮ ਤੇ ਮਿਲਦੇ ਆ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਸੋ ਬਾਏ।